ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸਿੱਧੂ ਮੂਸੇ ਵਾਲੇ ਦੇ ਫੈਨ ਨੇ ਕੀਤਾ ਇੱਕ ਅਨੋਖਾ ਕੰਮ। ਕੀ ਅਨੋਖਾ ਕੰਮ ਕੀਤਾ ਹੈ, ਇਸ ਦੇ ਬਾਰੇ ਅਸੀਂ ਅੱਜ ਦੇ ਵੀਡੀਓ ਦੇ ਵਿੱਚ ਜਾਣਾਂਗੇ। ਬਹੁਤ ਹੀ ਵਧੀਆ ਵੀਡੀਓ ਹੈਗੀ ਹੈ, ਸੋ ਚੱਲ ਕੇ ਵੀਡੀਓ ਵੇਖਣੀ ਹੈ, ਫਿਰ ਕਰਨੀ ਹੈ ਉਸ ਤੇ ਵਿਚਾਰ। ਗੋ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਆਪ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਸ ਵੀਡੀਓ ਨੂੰ ਵੇਖ ਕੇ ਨਾ ਤੁਹਾਡਾ ਦਿਲ ਖੁਸ਼ ਹੋ ਜਾਵੇਗਾ। ਜਿਵੇਂ ਕਿ ਪੂਰੇ ਸੰਸਾਰ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਲੋਕ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ ਤੇ ਇੱਕ ਸਿੱਧੂ ਮੂਸੇਵਾਲੇ ਦੇ ਕੱਟੜ ਫੈਨ ਨੇ ਅਜਿਹਾ ਕੰਮ ਕੀਤਾ ਹੈ ਜਿਸ ਨੂੰ ਵੇਖ ਕੇ ਰੂਹ ਖੁਸ਼ ਹੋ ਜਾਵੇਗੀ। ਵੇਖੋ, ਇਹ ਮੁੰਡਾ ਆਪਣੀ ਬਰਾਤ ਚੜ੍ਹਨ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚਿਆ ਹੈ ਬਰਾਤ ਲੈ ਕੇ ਤੇ ਆਪਣੇ ਪੂਰੇ ਹੀ ਪਰਿਵਾਰ ਦੇ ਨਾਲ। ਤੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਬਾਪੂ ਬਲਕੌਰ ਸਿੰਘ ਨੂੰ ਪਰਿਵਾਰ ਮਿਲਿਆ ਹੈ ਤੇ ਮੁੰਡਾ ਮਿਲਿਆ ਹੈ ਤੇ ਦੋਵੇਂ ਕਿੰਨੇ ਖੁਸ਼ ਨਜ਼ਰ ਆ ਰਹੇ ਨੇ ਤੇ ਬਾਪੂ ਜੀ ਵੀ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਤੇ ਦੋਸਤੋ, ਅਜਿਹਾ ਪਹਿਲੀ ਵਾਰ ਹੋਇਆ ਹੈ ਕਿ ਕੋਈ ਮੁੰਡਾ ਬਰਾਤ ਚੜ੍ਹਨ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚਿਆ ਹੋਵੇ। ਵੈਸੇ ਤਾਂ ਤਰ੍ਹਾਂ ਤਰ੍ਹਾਂ ਦੇ ਲੋਕ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਪਹੁੰਚਦੇ ਰਹਿੰਦੇ ਨੇ ਤੇ ਇਹ ਹੈ ਸਿੱਧੂ ਮੂਸੇਵਾਲੇ ਲਈ ਫੈਨਾਂ ਦਾ ਪਿਆਰ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵੱਲੋਂ ਬਹੁਤ ਹੀ ਪਿਆਰ ਦਿੱਤਾ ਜਾ ਰਿਹਾ ਹੈ ਇਸ ਵੀਡੀਓ ਨੂੰ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਧੰਨਵਾਦ।
ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਣ ਡਈ ਹੈ। ਸਿੱਧੂ ਮੂਸੇ ਵਾਲੇ ਦਾ ਇੱਕ ਕੱਟੜ ਫੈਨ ਆਪਣੇ ਵਿਆਹ ਤੋਂ ਪਹਿਲੇ ਸਿਹਰੇ ਉਹਨੇ ਲਾਏ ਹੋਏ ਹੈ, ਪੂਰਾ ਉਹ ਦੁਲਹਾ ਬਣਿਆ ਹੈ ਤੇ ਉਹ ਆਪਣੇ ਪਰਿਵਾਰ ਦੇ ਨਾਲ ਸਿੱਧੂ ਮੂਸੇ ਵਾਲੇ ਦੀ ਹਵੇਲੀ ਗਿਆ, ਉੱਥੇ ਬਾਪੂ ਦੇ ਨਾਲ ਮਿਲਿਆ ਔਰ ਉਹਨੇ ਆਪਣੀ ਇਸ ਖੁਆਇਸ਼ ਦਾ ਇਜ਼ਹਾਰ ਕੀਤਾ ਕਿ ਮੈਂ ਘੋੜੀ ਚੜ੍ਹਨ ਤੋਂ ਪਹਿਲੇ ਬਾਪੂ ਦੇ ਨਾਲ ਮਿਲਣਾ ਔਰ ਮੈਂ ਸਿੱਧੂ ਮੂਸੇ ਵਾਲੇ ਦੀ ਹਵੇਲੀ ਜਾਣਾ। ਇਸ ਖੁਆਇਸ਼ ਦਾ ਉਹਨੇ ਇਜ਼ਹਾਰ ਕੀਤਾ ਤੇ ਉਹਦਾ ਪੂਰਾ ਪਰਿਵਾਰ ਉਹਦੇ ਨਾਲ ਉਹਦੀ ਖੁਆਇਸ਼ ਪੂਰੀ ਕਰਨ ਵਾਸਤੇ ਹਵੇਲੀ ਪਹੁੰਚ ਗਏ। ਬਾਪੂ ਦੇ ਚਿਹਰੇ ਤੇ ਵੀ ਬਹੁਤ ਖੁਸ਼ੀ ਸੀਗੀ ਕਿਉਂਕਿ ਇੱਕ ਖੁਸ਼ੀ ਦਾ ਮਾਹੌਲ ਬਣ ਗਿਆ ਸੀ ਉਸ ਟਾਈਮ। ਇਹ ਉਹ ਮਾਹੌਲ ਸੀਗਾ ਜਿਹੜਾ ਮੈਨੂੰ ਲੱਗਣ ਦਿਆ ਹੈ ਕਿ ਬਾਪੂ ਨੂੰ ਸਿੱਧੂ ਮੂਸੇ ਵਾਲੇ ਦੇ ਹਵਾਲੇ ਨਾਲ ਯਾਦ ਆਇਆ ਹੋਏਗਾ ਕਿ ਅਗਰ ਸਿੱਧੂ ਮੂਸੇ ਵਾਲਾ ਵੀ ਹੁੰਦਾ ਤੇ ਉਹ ਵੀ ਇੱਕ ਦਿਨ ਇਸੇ ਤਰ੍ਹਾਂ ਉਹਨੂੰ ਤਿਆਰ ਕਰਦੇ, ਉਹਨੂੰ ਸਿਹਰੇ ਲਾਉਂਦੇ, ਉਹਨੂੰ ਦੂਲ੍ਹਾ ਬਣਾਉਂਦੇ। ਲੇਕਿਨ ਉਹ ਚੀਜ਼ਾਂ ਉਹਨਾਂ ਦੀਆਂ ਹਸਰਤ ਰਹਿ ਗਈਆਂ। ਪਰ ਜਿਹੜੇ ਸਿੱਧੂ ਦੇ ਫੈਨ ਹੈਗੇ ਆ, ਉਹਨਾਂ ਨੇ ਬਾਪੂ ਤੇ ਮਾਤਾ ਨੂੰ ਕਦੀ ਵੀ ਇਕੱਲਿਆਂ ਨਹੀਂ ਛੱਡਿਆ ਹੈਗਾ ਔਰ ਹੁਣ ਸਭ ਦੀ ਅਰਦਾਸ ਦੇ ਨਾਲ ਰੱਬ ਨੇ ਛੋਟਾ ਸਿੱਧੂ ਮੂਸੇ ਵਾਲਾ ਦੇ ਦਿੱਤਾ ਹੈ ਔਰ ਰੱਬ ਅੱਗੇ ਇਹੀ ਅਰਦਾਸ ਹੈਗੀ ਹੈ ਕਿ ਬਾਪੂ ਦੀ ਉਹ ਅਧੂਰੀਆਂ ਖੁਆਇਸ਼ਾਂ ਜਿਹੜੀਆਂ ਕਿ ਉਹਨਾਂ ਨੇ ਸਿੱਧੂ ਦੇ ਉੱਤੇ ਪੂਰੀਆਂ ਕਰਨੀਆਂ ਸੀਗੀਆਂ, ਉਹ ਛੋਟੇ ਸ਼ੁਭਦੀਪ ਦੀ ਸ਼ਕਲ ਦੇ ਵਿੱਚ ਉਹ ਪੂਰੀਆਂ ਕਰਨ। ਬਹੁਤ ਹੀ ਵਧੀਆ ਵੀਡੀਓ ਸੀਗੀ, ਦੇਖ ਕੇ ਬਹੁਤ ਹੀ ਚੰਗਾ ਲੱਗਾ ਵੀਰੋ। ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।